ਗੁਰਬਾਣੀ ਸੰਵਾਦ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਸ ਸ਼ਖਸੀਅਤ ਨਾਲ ਅਸੀਂ ਮੁਲਾਕਾਤ ਕਰ ਰਹੇ ਹਾਂ, ਇਹ ਬੀਬੀ ਮਲਕੀਤ ਅ, ਮਨਮੀਤ ਕੌਰ ਹੋ ਰਹੀ ਆ। ਅਸੀਂ ਇਹਨਾਂ ਪਾਸੋਂ ਇਹਨਾਂ ਦਾ ਜੋ ਨਿੱਜੀ ਤਜਰਬਾ ਇਸ ਪਾਸੇ ਤੁਰਨ ਦਾ, ਥੋੜ੍ਹੇ ਤੁਰਦਿਆਂ ਹੋਇਆਂ ਜੋ ਕੁਝ ਇਹਨਾਂ ਨੇ ਹਾਸਲ ਕੀਤਾ, ਪ੍ਰਾਪਤ ਕੀਤਾ, ਜਿਸ ਰੂਪ ਵਿੱਚ ਕੀਤਾ, ਉਹ ਅਸੀਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਨੂੰ ਆਸ ਆ ਕਿ ਦਰਸ਼ਕ, ਜਿਵੇਂ ਅਸੀਂ ਪਹਿਲੇ ਜਿਹਨਾਂ ਸੱਜਣਾਂ ਨਾਲ ਗੱਲਬਾਤ ਕੀਤੀ ਆ, ਗੱਲਬਾਤ ਦੌਰਾਨ ਉਹਨਾਂ ਨੇ ਆਪਣੇ ਨਿੱਜੀ ਜੀਵਨ ਬਾਰੇ, ਪ੍ਰਾਪਤੀਆਂ ਬਾਰੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਆ, ਉਹ ਅਮ, ਬੀਬੀ ਮਨੀ ਮਨਮੀਤ ਕੌਰ ਹੋਰਾਂ ਦੇ ਜੀਵਨ ਵਿੱਚੋਂ ਵੀ ਉਹਨਾਂ ਦੇ ਨਿੱਜੀ ਜੋ ਅਨੁਭਵ ਆ, ਉਹ ਜੋ ਸਾਂਝਾ ਕਰ ਰਹੇ, ਇਸ ਤੋਂ ਉਹਨਾਂ ਨੂੰ ਕੋਈ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਪ੍ਰੇਰਨਾ ਮਿਲੂਗੀ। ਤੋ ਮਨਮੀਤ ਕੌਰ ਜੀ, ਸਭ ਤੋਂ ਪਹਿਲਾਂ ਤੁਹਾਡਾ ਇਸ ਚੈਨਲ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸੰਖੇਪ ਵੀ ਥੋੜ੍ਹਾ ਜਿਹਾ ਪਹਿਲਾਂ ਆਪਣੇ ਬਾਰੇ ਦੱਸੋਗੇ?
ਹਾਂਜੀ, ਅ, ਮੇਰਾ ਨਾਮ ਮਨਮੀਤ ਕੌਰ ਹੈ ਤੇ ਅਮ, ਮੇਰੀ ਬਰਥ ਛੱਤੀਸਗੜ੍ਹ 'ਚ ਹੋਈ ਹੈ, ਸੈਂਟਰਲ ਇੰਡੀਆ।
ਜੀ। ਜੀ।
ਤੇ ਅ, ਉੱਥੇ ਹੀ ਮੇਰੀ ਅਪਬ੍ਰਿੰਗਿੰਗ ਤੇ ਸਟੱਡੀਜ਼ ਉੱਥੇ ਹੀ ਮੈਂ ਕੰਪਲੀਟ ਕੀਤੀ ਹੈ ਤੇ ਮੈਂ ਸਟੱਡੀਜ਼ 'ਚ ਸੀ ਏ ਇੰਟਰਨਸ਼ਿਪ ਕੀਤੀ ਹੈ ਇੰਡੀਆ 'ਚ।
ਇੰਡੀਆ 'ਚੋਂ ਕਰਕੇ, ਹਾਂਜੀ।
ਹਾਂਜੀ, ਤੇ ਫਿਰ ਉਸ ਤੋਂ ਬਾਅਦ ਦੋ ਹਜ਼ਾਰ ਪੰਜ 'ਚ ਵੈਡਿੰਗ ਹੋਈ ਤੇ ਅਸੀਂ ਹੈਦਰਾਬਾਦ 'ਚ ਵੀ ਰਹੇ ਹਾਂ ਅਰਾਊਂਡ ਫਾਈਵ ਇਅਰਸ ਤੇ ਨਾਰਥ ਅਮਰੀਕਾ 'ਚ ਰਹਿੰਦੇ ਹੋਏ ਆਲਮੋਸਟ ਫਿਫਟੀਨ ਇਅਰਸ ਹੋ ਗਏ ਨੇ।
ਹਾਂ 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 ਇੱਥੇ ਤੁਸੀਂ ਕਿੱਥੇ ਆਏ ਪਹਿਲਾਂ?
ਤੇ ਇੱਥੇ ਪਹਿਲੇ ਟੋਰਾਂਟੋ ਤੇ ਹਾਂਜੀ, ਤੇ ਅ, ਇੱਥੇ ਵੈਂਕੂਵਰ 'ਚ ਰਹਿੰਦੇ ਕਰੀਬਨ ਡੇਢ ਸਾਲ ਹੋ ਗਏ ਨੇ ਸਾਨੂੰ।
ਟੋਰਾਂਟੋ ਆਏ, ਅੱਛਾ। ਇੱਥੇ ਆ ਕੇ ਤੁਸੀਂ ਸਟੱਡੀ ਕੀਤੀ ਕੋਈ ਜਾਂ? ਜੀ।
ਹਾਂਜੀ, ਮੈਂ ਇੱਥੇ ਆ ਕੇ I T 'ਚ ਅ, ਹਾਂਜੀ, ਸਰਟੀਫਿਕੇਸ਼ਨ ਇੱਥੇ ਆ ਕੇ ਕੀਤਾ ਨੇ।
ਹਾਂ ਹਾਂ
ਹਾਂਜੀ।
ਹਾਂ, ਕਿਉਂਕਿ ਮੈਨੂੰ ਵੀ ਤੁਹਾਨੂੰ ਮੈਂ ਕਿਹਾ ਦੋ ਕੁ ਸਾਲ ਸ਼ਾਇਦ ਹੋ ਗਏ ਆ ਤੁਹਾਨੂੰ ਮਿਲਦੇ ਆ, ਤੁਹਾਡੇ ਨਾਲ ਵਰਤਦੇ ਆ, ਤੇ ਤੁਹਾਡੀ ਕਾਫੀ ਜਿਹੜੀਆਂ ਧਾਰਮਿਕ ਰੁਚੀਆਂ, ਤੁਸੀਂ ਕਾਫੀ ਦਿਲਚਸਪੀ ਰਸਮੀ ਰੂਪ 'ਚ ਨਹੀਂ ਰੱਖਦੇ, ਬਲਕਿ ਤੁਹਾਡੇ ਜੀਵਨ ਵਿੱਚ ਸਾਨੂੰ ਬਹੁਤ ਕੁਝ ਦੇਖਣ ਨੂੰ ਮਿਲਦਾ।
ਹਾਂਜੀ। ਹਾਂਜੀ।
ਇਸ ਲਈ ਮੈਂ ਚਾਹੂੰਗਾ ਕਿ ਤੁਸੀਂ ਥੋੜ੍ਹਾ ਜਿਹਾ ਦੱਸੋਗੇ ਪਹਿਲਾਂ ਕਿ ਤੁਹਾਡੀ ਸ਼ੁਰੂਆਤ ਕਿਵੇਂ ਹੋਈ, ਇਸ ਪਾਸੇ ਤੁਸੀਂ ਕਦੋਂ ਲੱਗੇ, ਕਿਵੇਂ ਲੱਗੇ, ਥੋੜ੍ਹਾ ਜਿਹਾ ਦੱਸੋਗੇ?
ਹਾਂਜੀ।
ਹਮ,
ਹਾਂਜੀ, ਤੇ ਸਭ ਤੋਂ ਪਹਿਲੇ ਤੇ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਤੁਸੀਂ ਮੈਨੂੰ ਓਪਰਚੁਨਿਟੀ ਦਿੱਤੀ।
ਹਮ, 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 ਹਮ,
ਮੈਂ ਤਾਂ ਕਦੇ ਪਹਿਲੇ ਆਪਣੀ ਓਪੀਨੀਅਨ ਸ਼ੇਅਰ ਨਹੀਂ ਕੀਤੀ ਹੈ ਇੱਦਾਂ ਕਿ ਮੈਂ ਗੁਰਬਾਣੀ 'ਚ ਕੀ ਸਿੱਖਿਆ ਹੈ, ਮੇਰਾ ਪਹਿਲਾ ਵਾਰੀ ਹੈ ਤੇ ਮੈਂ ਕੋਸ਼ਿਸ਼ ਕਰਾਂਗੀ ਕਿ ਜਿਹੜਾ ਮੈਂ ਸਮਝਿਆ, ਸਿੱਖਿਆ।
ਜੀ। ਆ ਨਹੀਂ, ਦੇਖੋ, ਆ, ਇਹ ਸਾਡਾ ਜਿਹੜਾ ਅਸੀਂ ਜਿਹੜਾ ਕਿ ਕੋਈ ਪ੍ਰੋਫੈਸ਼ਨਲ ਰੂਪ ਵਿੱਚ ਨਹੀਂ, ਬਲਕਿ ਚਾਹੁੰਦੇ ਹਾਂ ਕਿ ਜਿਹੜਾ ਸੁਭਾਵਿਕ ਆ, ਜੋ ਸਾਡੇ ਜਿਹੜੇ ਜਿਹਨਾਂ ਅਸੀਂ ਇੰਟਰਵਿਊ ਕਰਦੇ ਹਾਂ, ਵੀ ਜੋ ਰਿਐਲਿਟੀ ਆ, ਜੋ ਕੁ ਉਹਨਾਂ ਨੇ ਸਿੱਖਿਆ ਸਮਝਿਆ, ਉਹ ਬਿਨਾਂ ਕਿਸੇ ਲਾਗ ਲਪੇਟ ਦੇ ਉਹਨੂੰ ਸਾਂਝਿਆ ਕਰਨ, ਤਾਂ ਕਿ ਸਾਡੇ ਜਿਹੜੇ ਦਰਸ਼ਕ ਆ ਉਸ ਤੋਂ ਕੁਝ ਪ੍ਰੇਰਨਾ ਲੈ ਕੇ ਉਤਸ਼ਾਹਤ ਹੋ ਸਕਣ।
ਹਾਂਜੀ। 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 ਹਾਂਜੀ।
ਤੇ ਇਸ ਕਰਕੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਕਿ ਇਹਦੇ 'ਚ ਕੋਈ ਕਿਸੇ ਨੂੰ ਪ੍ਰੋਫੈਸ਼ਨਲ ਹੋਣ ਦੀ ਲੋੜ ਨਹੀਂ ਕਿ, ਤੇ ਇਸ ਲਈ ਚਾਹੁੰਦੇ ਜੋ ਸੁਭਾਵਿਕ ਆ ਉਹ ਤੁਹਾਡੇ ਮੂੰਹ ਨਿਕਲੇ ਜ਼ਿਆਦਾ ਚੰਗਾ ਲੱਗੂਗਾ।
ਹਾਂਜੀ। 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 ਓਕੇ। ਹਾਂਜੀ।
ਤੋ ਇਸ ਲਈ ਤੁਸੀਂ ਇਹਦੇ ਸੰਕੋਚ ਕਰਨ ਦੀ ਲੋੜ ਨਹੀਂ ਜੀ।
ਹਾਂਜੀ, ਤੇ ਅ, ਬਚਪਨ ਤੋਂ ਹੀ ਮੰਮਾ ਨੇ ਅ, ਪ੍ਰੇਰਿਤ ਕੀਤਾ ਸੀ ਇੱਥੇ ਕਿ ਅ, ਉਹਨਾਂ ਤੋਂ ਉਤਸ਼ਾਹ ਮਿਲਿਆ ਸੀ ਗੁਰਬਾਣੀ ਦੀ ਤਰਫ ਜੁੜਨ ਦਾ। ਤੇ
ਤੁਸੀਂ ਕਿੰਨੇ ਕੁ ਤੁਹਾਡੀ ਉਮਰ ਸੀ ਜਦੋਂ ਤੁਹਾਨੂੰ ਮਾਤਾ ਜੀ ਨੇ ਪ੍ਰੇਰਨਾ ਦਿੱਤੀ?
ਮੇਰੀ ਅਰਾਊਂਡ ਅੱਠ ਨੌਂ ਇਅਰਸ ਸੀਗੀ।
ਅੱਛਾ।
ਤੇ ਜਦੋਂ ਵੀ ਗੁਰਪੁਰਬ ਹੋਣਾ ਤੇ ਮੰਮਾ ਸਾਨੂੰ ਕੀਰਤਨ ਸਿਖਾਉਂਦੇ ਸੀ ਤੇ ਗੁਰਦੁਆਰੇ 'ਚ ਅਸੀਂ ਪਾਰਟਿਸਿਪੇਟ ਕਰਦੇ ਸੀ ਕੀਰਤਨ ਪ੍ਰੋਗਰਾਮ 'ਚ।
ਅੱਛਾ ਅੱਛਾ। ਤੁਸੀਂ ਕੀਰਤਨ ਕਰਨਾ ਜਾਣਦੇ ਹੋ?
ਹਾਂਜੀ, ਮੈਂ ਪਹਿਲੇ ਕਰਦੀ ਸੀ, ਹੁਣੇ ਥੋੜੇ ਸਾਲ ਹੋ ਗਏ ਨੇ ਕੀਤੇ ਨੂੰ ਨੇ, ਬਟ ਹਾਂਜੀ, ਮੈਂ ਜਾਣਦੀ ਹਾਂ।
ਹਾਂ। ਹਾਂ, ਬਸ ਜਾਣਦੇ ਹੋ। ਤੇ ਪਾਠ ਵੀ ਕਰ ਲੈਂਦੇ ਹੋ ਤੁਸੀਂ ਗੁਰਬਾਣੀ ਦਾ?
ਤੇ ਹਾਂਜੀ, ਮੈਂ ਅ, ਨਿਤਨੇਮ ਕੋਸ਼ਿਸ਼ ਕਰਨੀ ਆ ਵੀਕਐਂਡ 'ਚ, ਵੀਕਡੇ 'ਚ ਜੇ ਪੋਸੀਬਲ ਨਹੀਂ ਹੁੰਦਾ ਤੇ ਮੈਂ ਕਰਨੀ ਆ, ਤੇ ਜਪਜੀ ਸਾਹਿਬ ਦਾ ਪਾਠ ਡੇਲੀ ਕਰਨਾ।
ਹਮ, ਹਮ,
ਤੇ ਮੰਮਾ ਤੋਂ ਹੀ ਐਗਜ਼ਾਮਪਲ ਉਹਨਾਂ ਨੇ ਸੈੱਟ ਕੀਤਾ ਸੀ, ਮੰਮਾ ਪਾਠ ਕਰਦੇ ਸੀ ਤੇ ਬਸ ਉਹਨਾਂ ਦਾ ਐਗਜ਼ਾਮਪਲ ਫੋਲੋ ਕਰਕੇ ਫਿਰ ਉਹੀ ਲਾਈਫ 'ਚ ਅ, ਆਪਣੇ ਉਤਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਦਾ ਐਗਜ਼ਾਮਪਲ।
ਹਮ, ਹਮ। ਥੋੜਾ ਦੱਸੋਗੇ ਤੁਸੀਂ ਕਿ ਇਹ ਤੁਸੀਂ ਮਾਤਾ ਜੀ ਨੇ ਤੁਹਾਨੂੰ ਪ੍ਰੇਰਨਾ ਕੀਤੀ, ਤੁਸੀਂ ਪਾਠ ਕਰਨ ਲੱਗ ਪਏ, ਥੋੜਾ ਕੀਰਤਨ ਸਿੱਖਣ ਲੱਗ ਪਏ। ਇਹ ਜਿਸ ਤਰ੍ਹਾਂ ਆਮ ਹੁੰਦਾ ਕਿ ਸਿਰਫ ਮਾਤਾ ਜੀ ਨੂੰ ਖੁਸ਼ ਕਰਨ ਲਈ ਕਿ ਜਾਂ ਤੁਹਾਡੇ ਅੰਦਰ ਵੀ ਸੀ ਉਤਸ਼ਾਹ ਪੈਦਾ ਹੋਇਆ, ਕੋਈ ਪ੍ਰੇਰਨਾ ਮਿਲੀ ਕਿ ਜਾਂ ਜਿਸ ਮਾਤਾ ਜੀ ਨੂੰ ਖੁਸ਼ ਕਰਨ ਦੀ ਭਾਵਨਾ ਨਾਲ ਤੁਸੀਂ ਇਹ ਕਦਮ ਪੁੱਟਿਆ?
ਹਾਂਜੀ, ਸਟਾਰਟਿੰਗ 'ਚ ਤੇ ਉਹੀ ਸੀ ਕਿ ਅਮ, ਖੁਸ਼ ਕਰਨ ਲਈ ਤੇ ਐਪਰੀਸੀਏਸ਼ਨ ਹੀ ਮਿਲਦੀ ਹੈ ਦੂਜਿਆਂ ਤੋਂ ਕਿ ਹਾਂਜੀ, ਤੇ ਕਿ ਚੰਗਾ ਬੱਚਾ ਹੈ, ਗੁਰਦੁਆਰੇ ਆ ਰਿਹਾ ਹੈ ਤੇ ਮ- ਗੁਰਬਾਣੀ ਨਾਲ ਜੁੜੇ ਹੋ, ਤੇ ਉਹੀ ਸੁਸਾਇਟੀ ਤੁਹਾਡੀ ਪ੍ਰੇਜ਼ ਕਰਦੀ ਹੈ, ਤੇ ਮੇਨ ਸਟਾਰਟਿੰਗ 'ਚ ਤੇ ਉਹੀ ਰੀਜ਼ਨ ਸੀ।
ਇਹ ਮੈਂ ਦੂਜੀ ਤੁਸੀਂ ਕਰਦੇ ਹੋ ਤਾਂ ਹਾਂ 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 ਹਾਂ।
ਹਾਂਜੀ, ਤੇ
ਮਤਲਬ ਕੋਈ ਸਮਝ ਨਹੀਂ ਸੀ ਵੀ ਵੀ ਜੋ ਮੈਂ ਪੜ੍ਹ ਰਹੀ ਹਾਂ ਜਾਂ ਗਾਨ ਕਰ ਰਹੀ ਹਾਂ, ਵੀ ਇਹਦੇ ਕੀ ਕਿਹਾ ਹੋਇਆ ਜਾਂ ਉਪਦੇਸ਼ ਕੀ ਮਿਲਦਾ ਸਾਨੂੰ ਜਾਂ ਪ੍ਰੇਰਨਾ ਕੀ ਲੈਣੀ ਆ, ਮੈਂ ਇਹ ਚੀਜ਼ ਦੀ ਅਜੇ ਸਮਝ ਨਹੀਂ ਸੀ ਆਈ।
ਹਾਂਜੀ, ਨਹੀਂ ਨਹੀਂ, ਉਹ ਸਮਝ ਨਹੀਂ ਆਈ ਸੀ। ਹਾਂਜੀ, ਤੇ ਬੇਸਿਕਲੀ ਉਹੀ ਐਕਸਟਰਨਲ ਵਰਲਡ 'ਚ ਬੈਨੀਫਿਟ ਹੋਏਦਾ ਕਿ ਤੁਹਾਡੇ ਮਾਰਕਸ ਚੰਗੇ ਆਉਂਦੇ, ਤੁਸੀਂ ਐਗਜ਼ਾਮ 'ਚ ਬੈਠਦੇ ਹੋ, ਤੇ ਤੇ ਰੀਜ਼ਨ ਉਹੀ ਸੀਗਾ ਐਕਸਟਰਨਲ।
ਹਾਂ ਮਤਲਬ ਤੁਹਾਨੂੰ ਇਹ ਤੁਸੀਂ ਆਪਣੇ ਆਪ ਇਹ ਐਸਾ ਸੋਚਿਆ ਜਾਂ ਤੁਹਾਨੂੰ ਕਿਸੇ ਦੂਜੇ ਨੇ ਕਿਹਾ ਕਿ ਤੁਸੀਂ ਬਾਣੀ ਪੜ੍ਹੋਗੇ ਜਾਂ ਗੁਰਦੁਆਰੇ ਆਵੋਗੇ, ਕੀਰਤਨ ਕਰੋਗੇ ਤਾਂ ਤੁਹਾਨੂੰ ਇਹ ਲਾਭ ਮਿਲੂਗਾ ਕਿ ਤੁਹਾਡੇ ਨੰਬਰ ਚੰਗੇ ਆਉਣਗੇ ਜਾਂ ਤੁਹਾਨੂੰ ਹੋਰ ਬੈਨੀਫਿਟ ਮਿਲਣਗੇ? ਇਹ ਤੁਸੀਂ ਆਪ ਹੀ ਕਲਪਨਾ ਕਰ ਲਈ ਜਾਂ ਤੁਹਾਨੂੰ ਕਿਸੇ ਨੇ ਕਿਹਾ ਕਿ ਇਦਾਂ ਹੋਊਗਾ?
ਹਾਂਜੀ, ਉਹ ਪਿਕ ਹੀ ਕੀਤਾ ਸਰਾਊਂਡਿੰਗ ਤੋਂ ਸੁਣ ਕੇ, ਜਿਕਨ ਥੋੜੀ ਬਹੁਤ ਜਿਹੜੀ ਗੁਰਬਾਣੀ ਦੀ ਉਸ ਵੇਲੇ ਵੀ ਸਮਝ ਸੀ ਕਿ ਸਤਿਗੁਰ ਤੁਮਰੇ ਕਾਜ ਸਵਾਰੇ, ਤੇ ਉਹੀ ਮੀਨਿੰਗ ਉਹੀ ਪਿਕ ਕੀਤਾ ਸੀ ਕਿ ਬਾਣੀ ਪੜ੍ਹਦੇ ਹੋ ਤੇ ਤੁਹਾਡੇ ਕਾਜ ਸਵਰਦੇ ਜਾਂਦੇ।
ਅੱਛਾ, ਸੁਣ ਕੇ, ਹਾਂ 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 ਹਾਂ।
ਬਟ ਉਹ ਉਸ ਵੇਲੇ ਸਮਝ ਨਹੀਂ ਸੀਗੀ ਕਿ ਸਾਡਾ ਟਰੂ ਐਫਰਟ ਤੇ ਉਹ ਉਹ ਵੀ ਇਨਵੋਲਵ ਹੋਣਾ ਜ਼ਰੂਰੀ ਹੈ, ਤੁਹਾਡਾ ਹਰ ਹੰਡਰਡ ਪਰਸੈਂਟ ਹਰ ਕੰਮ 'ਚ ਦੇਣਾ ਜ਼ਰੂਰੀ ਹੈ, ਸਿਰਫ ਬਾਣੀ ਪੜ੍ਹਨ ਨਾਲ ਤੁਹਾਨੂੰ ਫਲ ਨਹੀਂ ਮਿਲਣਾ। ਹਾਂਜੀ, ਤੇ ਉਹੀ ਹਾਂ
ਮੈਂ ਕਦੇ ਐਸਾ ਵੀ ਹੋਇਆ ਕਿ ਤੁਸੀਂ ਮਤਲਬ ਭਾਵੇਂ ਇਸ ਭਾਵਨਾ ਨਾਲ ਪੜ੍ਹਦੇ ਸੀ, ਪਰ ਜਦੋਂ ਕਾਰਜੇ ਮੰਨ ਲਓ ਸਫਲਤਾ ਨਹੀਂ ਮਿਲੀ ਤਾਂ ਕਦੇ ਨਿਰਾਸ਼ਤਾ ਵੀ ਹੋਈ ਫਿਰ ਵੀ?
ਹਾਂਜੀ ਹਾਂਜੀ, ਕੰਪਲੇਨ ਹੁੰਦੀ ਸੀ ਕਿ ਮੈਂ ਪਾਠ ਕੀਤਾ ਤੇ ਤੇ ਵਾਹਿਗੁਰੂ ਜੀ ਨੇ ਮੇਰੇ ਨਾਲ ਇਸ ਤਰ੍ਹਾਂ ਕਿਉਂ ਕੀਤਾ, ਮੈਨੂੰ ਇਹ ਇਹ ਬੈਨੀਫਿਟ ਕਿਉਂ ਨਹੀਂ ਮਿਲਿਆ, ਕੰਪਲੇਨ ਬਹੁਤ ਹੁੰਦੀ ਸੀ।
ਹਾਂ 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 ਹਾਂ।
ਹਾਂਜੀ,
ਫਿਰ ਤੁਹਾਨੂੰ ਕਦੋਂ ਜਦੋਂ ਤੁਹਾਨੂੰ ਸਮਝ ਆਉਣ ਲੱਗ ਪਈ ਵੀ ਨਹੀਂ, ਵੀ ਇਹਦਾ ਬਾਣੀ 'ਚ ਜਿਹੜਾ ਇਹ ਸ਼ਬਦ ਆਉਂਦੇ ਆ ਇਹਨਾਂ ਦਾ ਮੀਨਿੰਗ ਇਹ ਨਹੀਂ ਗਾ, ਇਹ ਕਦੋਂ ਕੁ ਤੁਸੀਂ ਮਹਿਸੂਸ ਕੀਤਾ ਕਿ ਨਹੀਂ, ਗੁਰਬਾਣੀ ਦਾ ਇਹ ਆਸ਼ਾ ਨਹੀਂ?
ਹਾਂ ਹਾਂਜੀ ਹਾਂਜੀ, ਉਹ ਅੱਠ ਨੌਂ ਇਅਰਸ ਪਹਿਲੋਂ ਚੈਨਲ ਸਬਸਕ੍ਰਾਈਬ ਕੀਤਾ ਸੀ, ਪੀਟੀਸੀ ਚੈਨਲ, ਤੇ ਉਹ 'ਤੇ ਸ਼ਬਦ ਜਦੋਂ ਮੈਂ ਸੁਣਦੀ ਸੀ ਥੱਲੇ ਮੀਨਿੰਗ ਆਉਂਦੇ ਸੀ, ਤਾਂ ਉੱਥੋਂ ਹੌਲੀ ਹੌਲੀ ਸਮਝ ਆਉਣਾ ਸ਼ੁਰੂ ਹੋਇਆ ਕਿ ਇਹ ਅ, ਗੁਰਬਾਣੀ ਦਾ ਮੀਨਿੰਗ ਅਲੱਗ ਹੈ।
ਜੀ। ਹਾਂ
ਇੱਥੋਂ ਦੀ ਪ- ਅ, ਸਤਿਗੁਰੂ ਜੀ ਸਾਨੂੰ ਲਾਈਫ ਸਟਾਈਲ ਪੋਜ਼ਿਟਿਵ ਵਿੱਚ ਕਿਵੇਂ ਜੀਣਾ ਹੈ, ਉਹ ਸਾਨੂੰ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿ ਇਹਨੂੰ ਆਪਣੀ ਮਾਈਂਡ ਦੀ ਥਿੰਕਿੰਗ ਨੂੰ ਪੋਜ਼ਿਟਿਵ ਰੱਖਣਾ ਹੈ, ਤੇ ਉਹ ਉਹ ਫਿਰ ਵਿਚਾਰ ਆਉਣੇ ਸ਼ੁਰੂ ਹੋਏ।
ਮਤਲਬ ਤੁਸੀਂ ਮਹਿਸੂਸ ਕਰਦੇ ਹੋ ਕਿ ਜਿਹੜੀ ਇਹ ਸਮਝ ਤੁਹਾਨੂੰ ਅੱਠ ਨੌਂ ਸਾਲ ਪਹਿਲਾਂ ਆਉਣੀ ਸ਼ੁਰੂ ਹੋਈ, ਇਹ ਜਦੋਂ ਤੁਹਾਨੂੰ ਬਾਣੀ ਦੇ ਅਰਥ ਸਮਝਣੇ ਸ਼ੁਰੂ ਕੀਤੇ ਤੁਸੀਂ?
ਹਾਂਜੀ, ਹਾਂਜੀ, ਤਾਂ ਤਾਂ ਫਿਰ
ਬਸ ਜਦੋਂ- ਬਸ ਤੁਹਾਨੂੰ ਇਹ ਸਮਝ ਲੱਗ ਪਈ ਵੀ ਬਾਣੀ ਕੁਝ ਹੋਰ ਕਹਿੰਦੀ, ਅਸੀਂ ਸਮਝ ਕੁਝ ਹੋਰ ਬੈਠੇ ਹਾਂ ਬੈਠੇ ਹਾਂ ਜਾਂ ਸਾਨੂੰ ਕੁਝ ਆਮ ਜਿਹੜਾ ਉਹ ਕੁਝ ਹੋਰ ਦੱਸਿਆ ਜਾ ਰਿਹਾ।
ਰਾਈਟ ਹਾਂਜੀ।
ਇਹ ਜਿਉਂ-ਜਿਉਂ ਤੁਸੀਂ ਬਾਣੀ ਅਰਥਾਂ ਨਾਲ ਤੁਹਾਨੂੰ ਪੜ੍ਹਨੀ ਸ਼ੁਰੂ ਕੀਤੀ, ਵਿਚਾਰਨਾ ਸ਼ੁਰੂ ਕੀਤੀ, ਤੁਹਾਨੂੰ ਇਸ ਗੱਲ ਦੀ ਸਮਝ ਆਉਣ ਲੱਗ ਪਈ।
ਹਾਂਜੀ।
ਜਿਹੜੀ ਤੁਹਾਡਾ ਫਿਰ ਜਿਹੜਾ ਪਹਿਲਾਂ ਜਿਹੜਾ ਤੁਸੀਂ ਅਰਦਾਸ ਕਰਦੇ ਸੀਗੇ, ਗੁਰਦੁਆਰੇ ਵਿੱਚ ਜਾਂਦੇ ਸੀ, ਤੇ ਕੀ ਉਦੋਂ ਜੋ ਤੁਸੀਂ ਮੰਗਦੇ ਸੀ ਜਾ ਕੇ ਜਾਂ ਤੁਹਾਡੀ ਇੱਛਾ ਹੁੰਦੀ ਸੀਗੀ, ਐਸਾ ਸਮਝਦੇ ਸੀ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਅ ਸਾਡੇ ਚ ਮਨ 'ਚ ਕੋਈ ਨਾ ਕੋਈ ਦੁਨਿਆਵੀ ਕਾਮਨਾ ਹੁੰਦੀ ਸੀਗੀ।
ਹਾਂਜੀ।
ਪਰ ਜਦੋਂ ਫਿਰ ਤੁਹਾਨੂੰ ਸਮਝ ਆਉਣ ਲੱਗ ਪਈ ਸਹਿਜੇ ਸਹਿਜੇ, ਤੁਸੀਂ ਹੁਣ ਤੁਸੀਂ ਹੁਣ ਵੀ ਅਰਦਾਸ ਕਰਦੇ ਹੋ ਕਿ ਹੁਣ ਤੇ ਪਹਿਲੀ ਅਰਦਾਸ ਵਿੱਚ ਤੁਹਾਨੂੰ ਕੋਈ ਫਰਕ ਨਜ਼ਰ ਆਉਂਦਾ ਕਿ ਨਹੀਂ?
ਹਾਂਜੀ, ਬਹੁਤ ਫਰਕ ਨਜ਼ਰ ਆਉਂਦਾ ਹੈ।
ਹਾਂ।
ਹੁਣ ਅਮ, ਹੁਣ ਬਸ ਮੈਂ ਚੀਜ਼ਾਂ ਨਹੀਂ ਮੰਗਦੀ। ਪਹਿਲੇ ਹਰ ਵੇਲੇ ਉਹੀ ਸੁੱਖ ਮਿਲੇ, ਉਹੀ ਐਕਸਟਰਨਲ ਚੀਜ਼ਾਂ ਦੀ ਪ੍ਰਾਪਤੀ ਹੋਏ, ਬਸ ਉਹ ਉਹ ਮੰਗਦੀ ਸੀ ਮੈਂ ਹਰ ਵੇਲੇ।
ਹੂੰ।
ਹੁਣ ਅ, ਹੁਣ ਹੌਲੀ ਹੌਲੀ ਜਿੱਕਨ ਕੱਲੇ ਇੰਡੀਆ ਤੋਂ ਵੀ ਬਾਹਰ ਰਹਿਣਾ ਸ਼ੁਰੂ ਕੀਤਾ, ਪ੍ਰੋਬਲਮਸ ਆਉਂਦੀਆਂ ਹੀ ਨੇ, ਤਾਂ ਫਿਰ ਅ, ਅਰਦਾਸ 'ਚ ਉਹ ਮੰਗਣਾ ਸ਼ੁਰੂ ਕੀਤਾ ਕਿ ਵਾਹਿਗੁਰੂ ਜੀ, ਜਿਹੜੀ ਵੀ ਪ੍ਰੋਬਲਮ ਆਵੇ, ਉਹਦੇ ਵਿੱਚ ਅ, ਤੁਹਾਡੇ ਉੱਤੇ ਭਰੋਸਾ ਨਾ ਉੱਠੇ, ਅੰਦਰ ਅਡੋਲਤਾ ਨਾ ਆਵੇ ਕਦੀ, ਤੇ ਵਿਸ਼ਵਾਸ ਹਮੇਸ਼ਾ ਬਣਿਆ ਰਵੇ।
ਹਮ। ਹੂੰ। ਹਾਂ। ਹੂੰ।
ਤੇ ਬਾਹਰੀ ਜਿਕਨ ਹੁੰਦੀਆਂ ਨੇ, ਕਈ ਵਾਰ ਵਿਵਹਾਰ ਨਹੀਂ ਠੀਕ ਹੁੰਦਾ ਕਿਸੇ ਦਾ, ਤੇ ਉਹ ਚੀਜ਼ਾਂ ਮੈਨੂੰ ਅਫੈਕਟ ਨਾ ਕਰਨ।
ਹੂੰ।
ਹਾਂਜੀ।
ਹਮ।
ਤੇ ਉਹ ਫਿਰ ਮੈਂ ਅਰਦਾਸ 'ਚ ਮੰਗਣਾ ਸ਼ੁਰੂ ਕੀਤਾ। ਹਾਂਜੀ।
ਮਤਲਬ ਤੁਸੀਂ ਹੁਣ ਨੈਗੇਟਿਵ ਨਾਲ ਅੱਗੇ ਪੋਜ਼ਿਟਿਵ ਸੋਚਣ ਲੱਗ ਪਏ ਹੋ।
ਹਾਂਜੀ। ਹਾਂਜੀ। ਤੇ
ਵੀ ਦੁੱਖ ਸੁੱਖ ਦੇ ਜ਼ਿੰਦਗੀ ਦਾ ਹਿੱਸਾ ਮਤਲਬ ਤੁਸੀਂ ਐਸਾ ਮਹਿਸੂਸ ਕਰਨ ਲੱਗ ਪਏ ਹੋ।
ਹਾਂਜੀ, ਤੇ ਉਹ ਤੇ ਆਈਨੇ ਨੇ, ਆਨੇ ਹੀ ਨੇ, ਤੇ ਦੁੱਖ I think ਆਨੇ ਵੀ ਜ਼ਰੂਰੀ ਹੁੰਦੇ ਨੇ। ਜਿੰਨਾ ਆਉਂਦੇ ਨੇ, ਫਿਰ ਅ, ਅਸੀਂ ਹੋਰ ਗੁਰੂ ਦੇ ਕੋਲ ਜਾਂਦੇ ਆ ਤੇ ਵਿਸ਼ਵਾਸ ਵੱਧਦਾ ਹੈ।
ਹਮ। ਹਮ। ਹਮ।
ਤੇ ਹਾਂਜੀ।
ਹੁਣ ਜਦੋਂ ਕੋਈ ਕੋਈ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਉਂਦੇ ਆ, ਹੁਣ ਜਦੋਂ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ ਤੇ ਮਨ ਡੋਲ ਜਾਂਦਾ ਜਾਂ ਸਥਿਰ ਰਹਿੰਦਾ?
ਹਾਂਜੀ, ਡੋਲਦਾ ਤੇ ਹੈ, ਬਟ ਜਲਦੀ ਫਿਰ ਸਥਿਰ ਵੀ ਹੋ ਜਾਂਦਾ ਹੈ।
ਸਥਿਰ ਸਮਝ ਜਾਂਦੇ ਹੋ।
ਹਾਂਜੀ, ਸ਼ਬਦਾਂ ਦੇ ਨਾਲ ਮਨ ਨੂੰ ਜਲਦੀ ਸਥਿਰ ਕਰਨਾ ਇਹ ਸਿੱਖਿਆ।
ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਗੁਰਬਾਣੀ ਨਾਲ ਜੁੜ ਕੇ ਤੁਹਾਨੂੰ ਹੋਰ ਕੀ ਲਾਭ ਹੋਇਆ? ਕੋਈ ਲਾਭ ਦਾ ਰੂਪ ਥੋੜਾ ਥੋੜਾ ਜਿਹਾ ਤੁਹਾਨੂੰ ਦੱਸੋਗੇ?
ਹਾਂਜੀ।
ਜੀ।
ਪਹਿਲੇ ਜਿੱਦਾਂ ਹੁੰਦਾ ਸੀ ਕਿ ਆਪਣੀ ਹੈਲਥ ਨੂੰ ਠੀਕ ਰੱਖਣ ਵਾਸਤੇ ਜਿਕਨ ਐਕਸਰਸਾਈਜ਼ ਹੁੰਦੀ ਹੈ, ਉਹਦੇ ਵਿੱਚ ਜ਼ਿਆਦਾ ਧਿਆਨ ਦੇਣਾ ਤੇ ਮਾਈਂਡ ਨੂੰ ਫਿਟ ਰੱਖਣ ਵਾਸਤੇ ਸਟੱਡੀਜ਼ ਜ਼ਿਆਦਾ ਕਰਨੀ, ਉਹ ਮੈਂ ਕਰਦੀ ਸੀ।
ਹੂੰ ਹੂੰ ਹੂੰ
ਸਪਿਰਿਚੁਅਲ ਸਾਈਡ 'ਚ ਕਦੀ ਇੰਨਾ ਧਿਆਨ ਨਹੀਂ ਦਿੱਤਾ।
ਹਾਂ ਹਾਂ
ਤੇ ਗੁਰਬਾਣੀ ਪੜ੍ਹ ਕੇ ਉਹ ਫਿਰ ਵੀ ਸਮ- ਸਮਝ ਆਇਆ ਕਿ ਸਪਿਰਿਚੁਅਲ ਸਾਈਡ ਨੂੰ ਵੀ ਆਪਣੀ ਲਾਈਫ 'ਚ ਇੰਪਰੂਵ ਕਰਨਾ, ਉਹ ਵੀ ਇੰਪੋਰਟੈਂਟ ਹੈ।
ਹਾਂ ਹਾਂ
ਹਾਂਜੀ, ਤੇ ਉਹਦੇ ਵਿੱਚ ਜਦੋਂ ਕੋਈ ਪ੍ਰੋਬਲਮਸ ਆਉਂਦੀ ਹੈ ਤੇ ਉਹ ਈਜ਼ੀ ਹੁੰਦਾ ਹੈ ਫਿਰ, ਅ, ਹਾਂਜੀ, ਹੈਂਡਲ ਕਰਨਾ।
ਇਸ ਤੋਂ ਇਲਾਵਾ ਤੁਹਾਡੇ ਸੁਭਾਅ ਵਿੱਚ, ਤੁਹਾਡੇ ਆਚਰਣ ਵਿੱਚ ਗੁਰਬਾਣੀ ਦਾ ਕਿੰਨਾ ਕੁ ਅਸਰ ਦੇਖਣ ਨੂੰ ਤੁਹਾਨੂੰ ਮਿਲਿਆ?
ਹਾਂ। ਹਮ।
ਉਹ ਤੁਸੀਂ ਮਹਿਸੂਸ ਕਰਦੇ ਹੋ ਕੀ ਮੇਰੇ 'ਚ ਚੇਂਜਿੰਗ ਆਈ?
ਹਾਂਜੀ।
ਜੇ ਤੁਸੀਂ ਗੁਰਬਾਣੀ ਨਾਲ ਨਾ ਜੁੜੇ ਹੁੰਦੇ ਤਾਂ ਫਿਰ ਤੁਹਾਡਾ ਸੁਭਾਅ ਕਿਹੋ ਜਿਹਾ ਹੁੰਦਾ, ਤੁਹਾਡਾ ਆਮ ਲੋਕਾਂ ਨਾਲ ਵਰਤੋਂ ਵਿਵਹਾਰ ਕਿਹੋ ਜਿਹਾ ਹੁੰਦਾ? ਤੁਸੀਂ ਜਦੋਂ ਨਿਗਾਹ ਮਾਰਦੇ ਹੋ ਇਸ ਪਾਸੇ, ਸਵੈ ਪੜਚੋਲ ਕਰਦੇ ਹੋ, ਤਾਂ ਤੁਸੀਂ ਕੀ ਮਹਿਸੂਸ ਕਰਦੇ ਹੋ?
ਹਾਂਜੀ, ਜਿੱਦਾਂ ਪਹਿਲੇ ਕਿਸੇ ਨੇ ਨਿੰਦਾ ਕਰਨੀ ਤੇ ਉਦਾਸ ਹੋ ਜਾਣਾ, ਜਲਦੀ ਕੰਪਲੀਮੈਂਟ ਦਿੱਤਾ ਤੇ ਖੁਸ਼ ਹੋ ਜਾਣਾ, ਤੇ ਲੋਕਾਂ ਦਾ ਵਿਵਹਾਰ ਦਾ ਉਹ ਬਹੁਤ ਜਲਦੀ ਅਸਰ ਪੈਂਦਾ ਸੀ ਅੰਦਰ।
ਹੂੰ ਹੂੰ ਹਾਂ
ਹੁਣ ਅ, ਉਹ ਚੇਂਜ ਆਇਆ ਹੈ ਕਿ ਅੰਦਰ ਸਥਿਰਤਾ ਆਈ ਹੈ ਕਿ ਅ, ਅਡੋਲਤਾ ਨਹੀਂ ਆਉਂਦੀ ਜਲਦੀ ਲੋਕਾਂ ਦੇ ਵਿਵਹਾਰ ਦੇ ਚਲਦੇ ਅੰਦਰ।
ਹੂੰ ਡੋਲਦੇ ਨਹੀਂ। ਹੂੰ
ਹਾਂਜੀ, ਡੋਲਦੇ ਨਹੀਂ ਤੇ ਕੌਨਫੀਡੈਂਸ ਰਹਿੰਦਾ ਹੈ ਹੁਣ।
ਹਾਂ ਹਾਂ
ਤੇ ਜਿਕਨ ਆਸਾ ਦੀ ਵਾਰ ਤੋਂ ਵੀ ਅ, ਕਾਫੀ ਸਿੱਖਿਆ ਹੈ ਕਿ ਅ, ਜਿਕਨ ਸਭੇ ਛਾਲਾਂ ਮਾਰੀਏ ਕਰਤਾ ਕਰੇ ਜੇ ਹੋਏ।
ਹੂੰ ਸਭ ਨਿਸ਼ਾਨਾ ਮਾਰਿਆ ਕਰਤਾ ਕਰ ਸੋ ਹੋਏ।
ਅ, ਹਾਂਜੀ, ਕਰ ਤੇ ਅਸੀਂ ਕੋਸ਼ਿਸ਼ ਤੇ ਬਹੁਤ ਕਰਨੇ ਆ ਬੋਰਡ ਫੀਲਡ 'ਚ, ਇਹ ਮਿਲ ਜਾਏ, ਉਹ ਮਿਲ ਜਾਏ, ਬਟ ਜਦੋਂ ਪੂਰੀ ਨਹੀਂ ਹੁੰਦੀ ਤੇ ਨਿਰਾਸ਼ਤਾ ਵੀ ਆਉਂਦੀ ਹੈ ਅੰਦਰ।
ਹੂੰ ਹੂੰ ਹੂੰ
ਤੇ ਹੁਣ ਅ, ਉਹ ਸਮਝ ਆਈ ਹੈ ਕਿ ਕੋਸ਼ਿਸ਼ ਤੇ ਪੂਰੀ ਕਰਨੀ ਹੈ, ਬਟ ਜੇ ਜ਼ਰੂਰੀ ਨਹੀਂ ਕਿ ਹਰ ਕੰਮ ਪੂਰਾ ਹੋਵੇ, ਕਈ ਕੰਮ ਹੁਕਮ ਨਾਲ ਵੀ ਹੁੰਦੇ ਨੇ ਤੇ ਫਿਰ ਅਡੋਲਤਾ ਨਹੀਂ ਆਉਂਦੀ ਹੁਣ।
ਹੂੰ ਹੂੰ
ਹਾਂਜੀ।
ਮਤਲਬ ਕਹਿ ਸਕਦੇ ਹਾਂ ਕਿ ਤੁਹਾਨੂੰ ਗੁਰਬਾਣੀ ਨਾਲ ਜੁੜ ਕੇ ਸਮਝ ਆ ਗਈ ਵੀ ਕੋਸ਼ਿਸ਼ ਕਰਨਾ ਸਾਡਾ ਫਰਜ਼ ਆ, ਪਰ ਜ਼ਰੂਰੀ ਨਹੀਂ ਕਿ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹ ਫਲੀਭੂਤ ਹੋਵੇ, ਜਾਂ ਜੋ ਅਸੀਂ ਸੋਚ ਕੇ ਕਰ ਰਹੇ ਹਾਂ ਉਹਦੇ ਸਾਨੂੰ ਉਸ ਤਰ੍ਹਾਂ ਹੀ ਜਿਹੜੇ ਉਹ ਨਤੀਜੇ ਨਿਕਲਣਗੇ।
ਹਾਂਜੀ। ਤੇ ਹਾਂਜੀ। ਅ, ਹਾਂਜੀ।
ਮਤਲਬ ਹੁਣ ਨਿਰਾਸ਼ਤਾ ਨਹੀਂ ਹੁੰਦੀ, ਤੁਸੀਂ ਇਹੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ, ਤੇ ਕੰਪਲੇਨ ਵੀ ਹੁਣ ਘੱਟ ਹੋਈ ਹੈ।
ਹੂੰ
ਪਹਿਲੇ ਛੋਟੀ ਛੋਟੀ ਗੱਲਾਂ 'ਚ ਕੰਪਲੇਨ ਵੀ ਬਹੁਤ ਹੁੰਦੀ ਸੀ ਕਿ ਮੈਂ ਹਮ,
ਇਸ ਤੋਂ ਇਲਾਵਾ ਆਮ ਲੋਕਾਂ ਜੋ ਵਰਤੋਂ ਵਿਵਹਾਰ ਆ, ਉਹਦੇ 'ਚ ਤੁਸੀਂ ਕੀ ਮਹਿਸੂਸ ਕਰਦੇ ਹੋ, ਕਿੰਨੀ ਕੁ ਤਬਦੀਲੀ ਆਈ ਗੁਰਬਾਣੀ ਨਾਲ ਜੁੜਨ ਕਰਕੇ?
ਹਾਂਜੀ। ਹਾਂਜੀ, ਹੁਣ ਪੇਸ਼ੈਂਸ ਲੈਵਲ ਵੀ ਬਹੁਤ ਵਧਿਆ।
ਹਾਂ ਹਾਂ
ਜੇਕਰ ਅ, ਕੋਈ ਮੇਰੇ ਅਨੁਸਾਰ ਹੁਣ ਕੰਮ ਨਹੀਂ ਕਰ ਰਿਹਾ ਤੇ ਹੁਣ ਮੈਂ ਕੰਪਲੇਨ ਨਹੀਂ ਕਰਦੀ।
ਹਾਂ
ਮੈਨੂੰ ਲੱਗਦਾ ਠੀਕ ਹੈ, ਅਸੀਂ ਸਾਰੇ ਆਪਣੇ ਮਨ ਦੇ ਵਿਚਾਰ ਨਾਲ ਚੱਲਦੇ ਹਾਂ।
ਹਾਂ
ਕਈ ਵਾਰੀ ਹੁੰਦਾ ਹੈ ਕਿ ਮਨ ਸਥਿਰ ਨਹੀਂ ਹੈ, ਜੇ ਕਈ ਬੰਦੇ ਦਾ ਮਨ ਮਨ ਇਸ ਤਰ੍ਹਾਂ ਦਾ ਹੈ ਕਿ ਸਾਨੂੰ ਹਰ ਵੇਲੇ ਕੁਝ ਕੁਝ ਬੋਲਦਾ ਹੀ ਰਹਿੰਦਾ ਹੈ ਬੈਕਗਰਾਉਂਡ 'ਚ, ਤੇ ਕਈ ਵਾਰੀ ਹੁੰਦਾ ਹੈ ਕਿ ਉਹ ਜਿਹਨੂੰ ਮਨ ਨੂੰ ਡਿਸਪਲਿਨ ਨਹੀਂ ਕੀਤਾ ਤੇ ਤੁਸੀਂ ਕਈ ਵਾਰੀ ਦੂਜਿਆਂ ਦੇ ਨਾਲ ਵਿਵਹਾਰ ਵੀ ਠੀਕ ਤਰ੍ਹਾਂ ਨਹੀਂ ਕਰਦੇ ਹੋ।
ਹਾਂ ਹਾਂ ਹੂੰ ਹੂੰ ਹੂੰ
ਤੇ ਫਿਰ ਉਹ ਆਏ ਕਿ ਫਿਰ ਮੈਂ ਫੋਰਗਿਵ ਜਲਦੀ ਕਰਨੀ ਆ ਕਿ ਚਲੋ ਕੋਈ ਨਹੀਂ, ਉਹ ਬੰਦਾ ਆਪਣੇ ਮਨਮੁਖੀ ਹੈ। ਅਹ ਜਿਕਨ ਕਹਿੰਦੇ ਆ ਕਿ ਜੋ ਗੁਰਮੁਖੀ ਬੰਦਾ ਹੁੰਦਾ ਹੈ, ਆਪਣੇ ਮਨ ਨੂੰ ਡਿਸਪਲਿਨ ਕਰਦਾ ਹੈ ਤੇ ਦੂਜਿਆਂ ਦੇ ਨਾਲ ਵਿਵਹਾਰ ਵੀ ਤੁਹਾਡਾ ਠੀਕ ਰਹਿੰਦਾ ਹੈ।
ਮਤਲਬ ਤੁਹਾਡੇ ਅੰਦਰ ਖਿਮਾ ਵਾਲਾ ਜਿਹੜਾ ਭਾਵ ਆ, ਜੋ ਜਜ਼ਬਾ, ਉਹ ਵੱਧ ਗਿਆ।
ਹਾਂਜੀ, ਉਹ ਵਧੀਆ। ਹਾਂਜੀ। ਹਾਂਜੀ।
ਮਤਲਬ ਇਹਦਾ ਤੁਸੀਂ ਮਹਿਸੂਸ ਕਰਦੇ ਹੋ ਵੀ ਇਹ ਗੁਰਬਾਣੀ 'ਚ ਤੁਹਾਨੂੰ ਇਹ ਕੁਝ ਹਾਸਲ ਹੋਇਆ।
ਹਾਂਜੀ।
ਇਸ ਤੋਂ ਇਲਾਵਾ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਗੁਰਬਾਣੀ 'ਚੋਂ ਤੁਹਾਨੂੰ ਹੋਰ ਕੀ ਕੁਝ, ਕਿਉਂਕਿ ਅਸੀਂ ਆਮ ਤੌਰ ਤੇ ਜਿਹੜੀ ਬੰਦਗੀ ਹੈ ਜਾਂ ਰੱਬ ਨਾਲ ਜੁੜਨਾ ਜਿਹੜਾ ਉਹ ਰੱਬ ਰੱਬ ਕਰਨਾ ਜਾਂ ਧਰਮ ਕਰਮ ਕਰਨੇ, ਅਸੀਂ ਮੋਸਟਲੀ ਇੱਥੋਂ ਤੱਕ ਸੀਮਿਤ ਰਹਿੰਦੇ ਹਾਂ।
ਹਾਂਜੀ।
ਤੁਸੀਂ ਕੀ ਮਹਿਸੂਸ ਕਰਦੇ ਹੋ ਗੁਰਬਾਣੀ 'ਚੋਂ ਕਿ ਤੂੰ ਇਸ ਤੋਂ ਇਲਾਵਾ ਕੁਝ ਹੋਰ ਤੁਹਾਨੂੰ ਗੁਰਬਾਣੀ 'ਚੋਂ ਮਿਲਿਆ ਜੋ ਸਾਡੇ ਜੀਵਨ ਨਾਲ ਜਾਂ ਆਸਾ ਆਸੇ ਪਾਸੇ ਆਲੇ ਦੁਆਲੇ ਨਾਲ ਸੰਬੰਧਿਤ ਆ?
ਹਾਂਜੀ, ਜੇਕਰ ਰੱਬ ਰੱਬ ਕਰਨਾ ਕਹਿੰਦੇ ਆ ਕਿ ਉਹ ਹੀ ਸਿਰਫ ਨਹੀਂ ਨਹੀਂ ਸਿੱਖਿਆ ਤੇ ਉਹ ਮਕਸਦ ਵੀ ਨਹੀਂ ਹੈ, ਬਟ ਜਿਹੜਾ ਗੁਰਬਾਣੀ ਇਹ ਕਹਿੰਦੀ ਹੈ ਕਿ ਵਾਹਿਗੁਰੂ ਜੋ ਸਿਮਰਨ ਹਮੇਸ਼ਾ ਰੱਖੋ ਤੇ ਤੁਹਾਡੀ ਨੈਗੇਟਿਵਿਟੀ ਉਹ ਦੂਰ ਹੁੰਦੀ ਹੈ।
ਹੂੰ ਹੂੰ
ਤੇ ਮੈਂ ਕੋਸ਼ਿਸ਼ ਤੇ ਕਰ ਰਹੀ ਹਾਂ ਕਿ ਜਿੰਨਾ ਹੋ ਸਕੇ ਜਦੋਂ ਹੀ ਨੈਗੇਟਿਵ ਥਾਟਸ ਆਣੇ ਸ਼ੁਰੂ ਹੁੰਦੇ ਨੇ ਤੇ ਸਿਮਰਨ ਕਰਨਾ ਮਨ 'ਚ ਸ਼ੁਰੂ ਕਰਨੀ ਆ।
ਹਾਂ ਹਾਂ
ਤੇ ਤੇ ਉਹ ਦੂਰ ਹੁੰਦੇ ਨੇ। ਜੇਕਰ ਅਹ, ਜੋ ਥਾਟਸ ਚੰਗੇ ਨਹੀਂ ਨੇ ਮੇਰੇ ਵਾਸਤੇ, ਉਹ ਮੈਂ ਸੋਚਦੀ ਹਾਂ ਉਹਨੂੰ ਇਮੀਡੀਏਟਲੀ ਜੇ ਸਟਾਪ ਕਰ ਦਿੱਤਾ ਐਸ ਸੂਨ ਐਸ ਉਹ ਆਏ।
ਹੂੰ
ਜੇ ਲੰਬੇ ਚੱਲ ਜਾਣ ਤੇ ਫਿਰ ਅ, ਸੋਚ ਨੂੰ ਚੇਂਜ ਕਰਨਾ ਉਹ ਮੁਸ਼ਕਿਲ ਹੁੰਦਾ ਹੈ।
ਹਾਂ ਹਾਂ
ਤੇ ਐਸ ਸੂਨ ਐਸ ਫੀਲ ਹੁੰਦਾ ਹੈ ਕਿ ਹਾਂ, ਇਹ ਨੈਗੇਟਿਵ ਥਾਟ ਆ ਰਹੀ ਹੈ, ਇਹ ਠੀਕ ਨਹੀਂ ਹੈ ਮੇਰੇ ਵਾਸਤੇ, ਤੇ ਦੂਜਿਆਂ ਦੇ ਨਾਲ ਜਦੋਂ ਮੈਂ ਵਿਵਹਾਰ ਕਰਾਂਗੀ ਤਾਂ ਵੀ ਵਿਵਹਾਰ 'ਚ ਠੀਕ ਨਹੀਂ ਹੋਇਦਾ ਹੈ, ਤੇ ਮੈਂ ਉਸੇ ਵੇਲੇ ਸਿਮਰਨ ਕਰਕੇ ਉਹਨੂੰ ਸਟਾਪ ਕਰਨ ਦੀ ਕੋਸ਼ਿਸ਼ ਕਰਨੀ ਆ। ਹਾਂਜੀ।
ਹਾਂ। ਇਸ ਤੋਂ ਇਲਾਵਾ ਤੁਸੀਂ ਜਿਹੜਾ ਜਿਹੜਾ ਸਾਡਾ ਚੌਗਿਰਦਾ, ਤੁਸੀਂ ਮਹਿਸੂਸ ਕਰਦੇ ਹੋ ਕਿ ਚੌਗਿਰਦੇ ਨੂੰ ਵ- ਬਾਣੀ ਵਿੱਚ ਸਾਨੂੰ ਇਹ ਵੀ ਜਿਹੜੀ ਆ ਸਮਝ ਮਿਲਦੀ ਆ, ਸੋਝੀ ਮਿਲਦੀ ਆ ਕਿ ਅਸੀਂ ਚੌਗਿਰਦੇ ਵਿੱਚ ਵਿਚਰਨਾ ਕਿਵੇਂ ਜਾਂ ਸਾਡਾ ਵਰਤੋਂ ਵਿਵਹਾਰ ਜਿਹੜਾ ਉਹ ਕਿਹੋ ਜਿਹਾ ਹੋਣਾ ਚਾਹੀਦਾ, ਇਹ ਪੱਖ ਵੀ ਸਾਨੂੰ ਬਾਣੀ 'ਚੋਂ ਸਮਝ ਆਉਂਦੇ ਆ।
ਹਾਂਜੀ।
ਕੁਝ ਇਸ ਤਰ੍ਹਾਂ ਦਾ ਵੀ ਤੁਹਾਨੂੰ ਬਾਣੀ 'ਚੋਂ ਸਿੱਖਣ ਨੂੰ ਮਿਲਿਆ ਕਿ ਨਹੀਂ?
ਵਰਤੋਂ ਵਿਵਹਾਰ ਆਪਸ 'ਚ ਕਿਵੇਂ? ਹਾਂਜੀ।
ਆਪਸ ਵਿੱਚ ਜਾਂ ਦੂਜਿਆਂ ਨਾਲ ਵੀ ਜਿਹੜਾ।
ਹਾਂਜੀ ਹਾਂਜੀ ਕਲੈਕਟਿਵ, ਸਾਰਿਆਂ ਨੂੰ ਲੈ ਕੇ ਚੱਲਣਾ, ਸਿਰਫ ਆਪਣੇ ਬਾਰੇ ਨਹੀਂ ਸੋਚਣਾ, ਜਿਕਨ ਗੁਰੂ ਸਾਹਿਬਾਂ ਤੋਂ ਜੀਵਨ ਤੋਂ ਵੀ ਸਿੱਖਿਆ ਹੈ।
ਹਮ,
ਸੇਵਾ ਭਾਵ ਰੱਖਣੀ। ਜਿਕਨ ਪਹਿਲੇ ਹੁੰਦਾ ਸੀ, ਜਿਕਨ ਕੁਕਿੰਗ ਹੀ ਤੁਸੀਂ ਕਰ ਰਹੇ ਹੋ ਤੇ ਫਿਰ ਉਹ ਕੰਪਲੇਨ ਭਾਵ, ਜੈਸੇ ਪਹਿਲੇ ਇਹ- ਇਹ ਮੈਨੂੰ ਹੀ ਕਿਉਂ ਕਰਨਾ ਹੈ, ਮੇਰੀ ਕਿਉਂ ਡਿਊਟੀ ਹੈ।
ਹਮ,
ਫਿਰ ਹੁਣ ਹੌਲੀ ਹੌਲੀ ਉਹ ਸੇਵਾ ਕਰਕੇ ਮੈਂ ਅ, ਸੋਚ ਕੇ ਕਿ ਇਹ ਇੱਕ ਤਰ੍ਹਾਂ ਦੀ ਸੇਵਾ ਹੈ ਦੂਜਿਆਂ ਦੇ ਲਈ ਜਦੋਂ ਮੈਂ ਕੁਝ ਕਰ ਰਹੀ ਹਾਂ, ਤੇ ਹੁਣ ਥਾਟ ਪ੍ਰੋਸੈਸ ਚੇਂਜ ਕਰਕੇ ਇਹ ਨਹੀਂ ਕਿ ਇਹ ਮੇਰੀ ਡਿਊਟੀ ਹੈ, ਹੁਣ ਮੈਂ ਸੇਵਾ ਸਮਝ ਕੇ ਕਰਨੀ ਆ। ਹਾਂਜੀ, ਤੇ ਕਦੋਂ ਆ ਹੀ ਜਾਂਦੀ ਹੈ ਵਿੱਚ ਨੈਗੇਟਿਵਿਟੀ, ਫਿਰ ਕੰਪਲੇਨ ਆਉਂਦੀ ਹੈ, ਬਟ ਫਿਰ ਗੁਰਬਾਣੀ ਦੇ ਨਾਲ ਜੁੜੇ ਰਹੋ। ਤਾਂ ਹੀ I think ਨਿਤਨੇਮ ਦਾ ਇੰਨਾ ਇੰਪੋਰਟੈਂਸ ਹੈ ਕਿ ਡੇਲੀ ਮਨ ਦੀ ਕਲੀਨਜ਼ਿੰਗ ਜ਼ਰੂਰੀ ਹੈ। ਹਾਂਜੀ, ਤੇ।
ਡੇਲੀ ਜੁੜ ਕੇ, ਆਪਣੇ ਮਨ ਨੂੰ ਕਲੀਨ ਕਰਕੇ, ਹੁਣ ਸੇਵਾ ਸਮਝ ਕੇ ਹੁਣ ਕੰਮ ਕਰਨਾ ਸ਼ੁਰੂ ਕੀਤਾ।
ਮੈਂ ਦੇਖਦਾ ਤੁਸੀਂ ਮੋਸਟਲੀ, ਮੈਂ ਤੁਹਾਡਾ ਕਾਫੀ ਰੁਝੇਵੇਂ ਭਰਿਆ ਜਿਹੜਾ ਉਹ ਸਕੇਜੂਲ ਹੁੰਦਾ, ਪਰ ਐਤਵਾਰ, ਇਸ ਤੋਂ ਐਤਵਾਰ ਤੋਂ ਇਲਾਵਾ ਤੁਸੀਂ ਵੀਕਡੇ ਵਿੱਚ ਹੀ ਜਦੋਂ ਆਉਂਦੇ ਹੋ, ਤੁਸੀਂ ਸਾਰਾ ਪਰਿਵਾਰ ਆਉਂਦੇ ਹੋ।
ਹਾਂਜੀ। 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 ਹਾਂਜੀ।
ਤੁਸੀਂ ਕੀ ਮਹਿਸੂਸ ਕਰਦੇ ਹੋ ਵੀ ਇੱਥੇ ਜੇ ਨਹੀਂ ਆਉਂਦੇ ਤੁਸੀਂ, ਫਿਰ ਤੁਹਾਨੂੰ ਕੀ ਫ- ਕੋਈ ਮਹਿਸੂਸ ਹੁੰਦਾ ਕੁਛ, ਜਾਂ ਤੁਹਾਨੂੰ ਕੀ ਸੋਚ ਕੇ ਆਉਂਦੇ ਹੋ ਤੁਸੀਂ? ਕੋਈ ਇਸ ਦੇ ਬਾਰੇ ਥੋੜ੍ਹਾ ਦੱਸੋਗੇ?
ਹਾਂਜੀ, ਮੈਂ ਸਪੈਸ਼ਲੀ ਕਥਾ 'ਚ ਮੈਂ ਕੋਸ਼ਿਸ਼ ਕਰਨੀ ਆ ਜਦੋਂ ਤੁਸੀਂ ਸੰਡੇ ਜਿਹੜੀ, because ਤੁਸੀਂ ਵੀ ਜਦੋਂ ਕਥਾ ਸੁਣਿਆ, ਤੁਸੀਂ ਬਹੁਤ ਪ੍ਰੈਕਟੀਕਲ ਗੱਲਾਂ ਦੱਸਦੇ ਹੋ, ਤੇ ਮੈਂ ਤੇ ਜਦੋਂ ਹਸਬੈਂਡ ਜਦੋਂ ਡਰਾਈਵ 'ਚ ਵਾਪਸ ਵੀ ਜਾਂਦੇ ਆ, ਤੇ ਅਸੀਂ ਕੋਸ਼ਿਸ਼ ਕਰਨੇ ਆ ਕਿ ਉਹ ਕਥਾ 'ਚ ਕੀ ਸਿੱਖਿਆ ਅਸੀਂ ਡਿਸਕਸ ਕਰੀਏ, because ਅਸੀਂ ਜੇ ਆਪਸ 'ਚ ਗੱਲ ਕਰਾਂਗੇ ਤੇ ਮੈਨੂੰ ਫੀਲ ਹੁੰਦਾ ਹੈ ਕਿ ਉਹ ਬੱਚੇ ਵੀ ਸੁਣਦੇ ਨੇ, ਇਨਡਾਇਰੈਕਟਲੀ ਬੱਚੇ ਸੁਣਦੇ ਨੇ ਜਿਹੜੀ ਵੀ ਗੱਲ ਮਾਤਾ ਪਿਤਾ ਕਰ ਰਹੇ ਨੇ, ਤੇ ਫਿਰ ਮੈਨੂੰ ਲੱਗਦਾ ਹੈ ਉਹ ਪਿਕ ਕਰਨ ਬੱਚੇ ਬਾਹਰ ਉਹਨਾਂ ਤੋਂ।
ਹੂੰ ਹੂੰ ਹਾਂ ਹੂੰ
ਐਸੇ 'ਚ ਹੁੰਦਾ ਹੈ ਕਿ ਪੀਅਰ ਪ੍ਰੈਸ਼ਰ ਤੇ ਬਾਹਰ ਫਰੈਂਡਸ ਤੋਂ ਜ਼ਿਆਦਾ ਸਿੱਖਦੇ ਨੇ, ਉਹ ਸਾਰੀ ਗੱਲਾਂ ਪਿਕ ਕਰਦੇ ਨੇ।
ਹੂੰ।
ਜੇ ਹਰ ਵੇਲੇ ਪੋਜ਼ਿਟਿਵ ਨਹੀਂ ਹੁੰਦੀ, ਕਈ ਵਾਰੀ ਗਲਤ ਵੀ ਸਿੱਖਦੇ ਨੇ ਉਹ। ਤੇ ਫਿਰ ਸਾਨੂੰ ਹੁੰਦਾ ਹੈ ਕਿ ਇੰਟੈਂਸ਼ਨਲੀ ਅਸੀਂ ਡਿਸਕਸ ਕਰਨੇ ਆ ਕਿ ਕੀ ਸਿੱਖਿਆ ਅੱਜ, ਕੀ ਲੈਸਨ ਪਿਕ ਕੀਤੇ, ਤੇ ਬੱਚੇ ਵੀ ਸਿੱਖਣ।
ਮਤਲਬ ਤੁਸੀਂ ਗੱਲ ਬੜਾ ਵਧੀਆ ਪੁਆਇੰਟ ਆਊਟ ਕੀਤੀ ਗੱਲ ਕਿ ਤੁਸੀਂ ਜਦੋਂ ਆਪਸ ਵਿੱਚ ਹਸਬੈਂਡ ਵਾਈਫ ਗੱਲ ਕਰਦੇ ਹੋ, ਪਤੀ ਪਤਨੀ, ਉਹ ਤੁਹਾਡਾ ਮਕਸਦ ਹੈ ਬੱਚਿਆਂ ਨੂੰ ਜਿਹੜਾ ਬੱਚੇ ਕੁਝ ਸਿੱਖਣ।
ਹਾਂਜੀ। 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 ਹਾਂਜੀ ਹਾਂਜੀ।
ਕੋਈ ਗੱਲਬਾਤ ਤੁਸੀਂ ਆਪਸ ਵਿੱਚ ਕਰ ਰਹੇ ਹੁੰਦੇ ਹੋ, ਪਰ ਤੁਹਾਡਾ ਮਕਸਦ ਹੁੰਦਾ ਵੀ ਘੱਟੋ ਘੱਟ ਬੱਚਿਆਂ ਦੇ ਸਾਹਮਣੇ ਕਰੀਏ, ਬੱਚੇ ਤੋਂ ਕੋਈ ਲਰਨ ਕਰਨ, ਕੋਈ ਸਿੱਖਣ।
ਹਾਂਜੀ। ਹਾਂਜੀ, ਤੇ ਉਹੀ ਹੁੰਦਾ ਜਦੋਂ ਮੈਂ ਗੁਰਬਾਣੀ ਵੀ ਅਸੀਂ ਪੜ੍ਹਨੇ ਆ, ਟੀਵੀ 'ਚ ਕੋਈ ਲਾਈਨ ਆਉਂਦੀ ਆ ਜੇ ਸਾਨੂੰ ਚੰਗੀ ਲੱਗਦੀ ਆ, ਜਿਕਨ ਆਸਾ ਦੀ ਵਾਰ 'ਚ ਹੀ ਆਈ, ਅੰਨ ਪਾਣੀ ਥੋੜਾ ਖਾਇਆ, ਤੇ ਸਾਇੰਸ ਵੀ ਉਹੀ ਕਹਿੰਦੀ ਹੈ, "Eat less and that's healthy for you."
ਜਾਂ ਹੂੰ ਹੂੰ ਹੂੰ
ਤੇ ਉਹ ਫਿਰ ਅਸੀਂ ਡਿਸਕਸ ਕਰੇ ਸੀ ਬੱਚਿਆਂ ਦੇ ਸਾਹਮਣੇ ਕਿ ਗੁਰਬਾਣੀ ਨੇ ਵੀ ਇਹਨੂੰ ਐਸੀ ਸਾਨੂੰ ਇਹ ਕਈ ਸਾਲ ਪਹਿਲੇ ਇਸ ਗੱਲਾਂ ਸਾਰੀ ਸਿੱਖਿਆ ਦੱਸੀਆਂ ਹੋਈਆਂ ਨੇ, ਜਿਹੜੇ ਹੁਣ ਸਾਇੰਸ ਉਹੀ ਗੱਲ ਦੀ ਗੱਲ ਕਰ ਰਹੀ ਹੈ।
ਹੂੰ ਹੂੰ।
ਤੇ ਗੁਰੂ ਸਾਹਿਬਾਨ ਨੂੰ ਸਾਨੂੰ ਜੀਵਨ ਜੀਣ ਦਾ ਸ- ਤਰੀਕਾ, ਕਿਵੇਂ ਆਪਣੇ ਮਾਨਸਿਕ, ਅ, ਸ਼ਾਰੀਰਿਕ ਅਸੀਂ ਸਾਰੇ ਸਵਸਥ ਨੂੰ ਠੀਕ ਰੱਖ ਸਕਦੇ ਹਾਂ, ਇਹ ਗੱਲਾਂ ਸਾਨੂੰ ਬਹੁਤ ਪਹਿਲੇ ਤੇ ਦੱਸੀਆਂ ਹੋਈਆਂ ਨੇ। ਬਸ ਉਹੀ ਹੈ, ਸਾਨੂੰ ਮੀਨਿੰਗ ਸਮਝ ਆਂਦਾ ਨਹੀਂ ਸੀ ਪਹਿਲੇ ਤੇ ਕਦੀ ਅਸੀਂ ਜੁੜੇ ਨਹੀਂ। ਹੁਣ ਹੌਲੀ ਹੌਲੀ ਸਮਝ ਆ ਰਿਹਾ ਹੈ ਤੇ ਰਾਈਟ ਟੀਚਿੰਗਸ ਨੂੰ ਪਿਕ ਕਰਕੇ ਲਾਈਫ ਸਟਾਈਲ।
ਬੱਚੇ ਕਦੇ ਸਵਾਲ ਕਰਦੇ ਕਦੇ ਬੱਚੇ ਤੁਹਾਡੇ, ਜਦੋਂ ਤੁਸੀਂ ਗੱਲਬਾਤ ਕਰਦੇ ਹੋ ਜਾਂ ਗੁਰਦੁਆਰੇ ਆਉਂਦੇ ਆ ਜਾਂ ਤੂੰ ਦੇਖਦੇ ਆ ਜਾਂ ਜੋ ਕੁਝ ਸੁਣਦੇ ਆ, ਤਾਂ ਕੀ ਬੱਚੇ ਮੁੜ ਕੇ ਤੁਹਾਨੂੰ ਕਦੇ ਬੱਚਿਆਂ ਨੇ ਸਵਾਲ ਕੀਤਾ ਕਿ ਤੁਸੀਂ ਆਹ ਕਹਿੰਦੇ ਹੋ ਜਾਂ ਕਹਿੰਦੇ ਹੋ ਗੁਰਬਾਣੀ ਆਹ ਕਹਿੰਦੀ ਆ, ਪਰ ਅਸੀਂ ਤਾਂ ਆਹ ਕੋਈ ਦੇਖਿਆ ਜਾਂ ਆਹ ਸੁਣਿਆ?
ਹਾਂਜੀ। ਹਾਂਜੀ।
ਕੋਈ ਇਸ ਤਰ੍ਹਾਂ ਕਦੇ ਸਵਾਲ ਬੱਚਿਆਂ ਨੇ ਕੀਤਾ ਤੁਹਾਨੂੰ ਕਿ ਨਹੀਂ?
ਹੈ ਬੱਚੇ, ਮੇਰੀ ਡਾਟਰ ਨੇ ਇੱਕ ਵਾਰੀ ਕੀਤਾ ਸੀ ਕਿ ਅਮ, ਮੰਮਾ ਤੁਸੀਂ ਕਹਿੰਦੇ ਹੋ ਕਿ ਅ, ਜੇ ਵਾਹਿਗੁਰੂ ਸਿਮਰਨ ਕਰੋ ਤੇ ਸਾਰੇ ਤੁਹਾਡੇ ਹਮੇਸ਼ਾ ਸੁੱਖ ਹੀ ਮਿਲਦੇ ਨੇ।
ਹੂੰ ਹੂੰ
ਬਟ ਇੱਕ ਵਾਰੀ ਮੇਰੀ ਡਾਟਰ ਨੇ ਕੁਐਸਚਨ ਕੀਤਾ ਸੀ ਕਿ ਜਿੱਕਨ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਅਸੀਂ ਵੇਖਿਆ, ਤੇ ਉਹਨਾਂ ਦੇ ਜੀਵਨ 'ਚ ਉਹਨਾਂ ਨੂੰ ਸਾਰੇ ਹਰ ਵੇਲੇ ਸੁੱਖ ਨਹੀਂ ਮਿਲੇ, ਕਈ ਕਈ ਮੁਸ਼ਕਿਲਾਂ ਵੀ ਆਈਆਂ ਸੀ।
ਹੂੰ ਹੂੰ
ਤੇ ਉਹ ਕਹਿੰਦੀ ਕਿ ਮੰਮਾ, ਤੁਸੀਂ ਇਹ ਕਹਿੰਦੇ ਹੋ ਕਿ ਹਰ ਵੇਲੇ ਗੁਰਬਾਣੀ ਨਾਲ ਜੁੜੋ ਤਾਂ ਸੁੱਖ ਹੀ ਮਿਲਾਂਗੇ, ਤੇ ਫਿਰ ਉਹਨਾਂ ਦੇ ਨਾਲ ਇਹ ਕੀ ਹੋਇਆ, ਇਹ ਕਿਉਂ ਹੋਇਆ, ਇਹਦਾ ਜੋ ਕਿਉਂ ਹੋਇਆ?
ਹੂੰ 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 ਹੂੰ।
ਤੇ ਫਿਰ ਕਈ ਵਾਰੀ ਆਨਸਰ ਨਹੀਂ ਵੀ ਹੁੰਦੇ ਤੇ ਹਾਂਜੀ।
ਔਰ ਖੈਰ ਤੁਸੀਂ ਜੇ ਮੈਂ ਖੈਰ ਬਾਣੀ ਤੁਸੀਂ ਕਿਉਂਕਿ ਅੱਠ ਨੌ ਸਾਲ ਤੋਂ ਵਿਚਾਰ ਰਹੇ ਹੋ, ਤੇ ਮੈਂ ਕਿਹਾ ਤੁਸੀਂ ਹੋਰ ਥੋੜ੍ਹਾ ਡੀਪਲੀ ਵਿਚਾਰੋਗੇ ਤੇ ਜਵਾਬ ਜਿਹੜਾ ਬਾਣੀ ਚੋਂ ਜ਼ਰੂਰ ਮਿਲੂਗਾ, ਮਿਲਦਾ ਕਿ ਜਿਹੜਾ ਸੁੱਖ ਦੀ ਗੱਲ ਗੁਰਬਾਣੀ ਕਰਦੀ ਆ।
ਹਾਂ, ਹਾਂਜੀ। ਹਾਂਜੀ। ਹਾਂਜੀ, ਹੋਰ ਅੰਡਰਸਟੈਂਡਿੰਗ, ਹਾਂਜੀ। ਹਾਂਜੀ।
ਅਸੀਂ ਸੁੱਖ ਦੀ ਜਿਹੜੀ ਪਰਿਭਾਸ਼ਾ ਅਸੀਂ ਕਰਦੇ ਹਾਂ, ਅਸੀਂ ਕਰਦੇ ਹਾਂ ਸੁਵਿਧਾਵਾਂ ਦੀ, ਸਹੂਲਤਾਂ ਦੀ।
ਹਾਂਜੀ।
ਇਸ ਲਈ ਗੁਰਬਾਣੀ ਜਦੋਂ ਕਹਿੰਦੇ ਆ ਕਿ ਪ੍ਰਭ ਕੈ ਸਿਮ ਦੁੱਖ ਨਾ ਸੰਤਾਪੈ, ਜਿਹੜੇ ਆ ਜਿਹੜਾ ਫਲ ਆ, ਫਲ ਦਾ ਰੂਪ ਇਹ ਆ ਕਿ ਤੁਹਾਨੂੰ ਦੁੱਖ ਸੁੱਖ ਦੇ ਜ਼ਿੰਦਗੀ ਦਾ ਹਿੱਸਾ, ਪਰ ਕੋਈ ਦੁੱਖ ਕੋਈ ਤੁਹਾਨੂੰ ਦੁਖੀ ਨਹੀਂ ਕਰ ਸਕਦਾ।
ਹਾਂਜੀ। ਹਾਂਜੀ।
ਇਸ ਲਈ ਆ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ।
ਹਾਂਜੀ।
ਰੱਬ ਨਾਲ ਜੁੜਿਆ ਦੇ ਲੱਛਣ ਇਹ ਆ ਕਿ ਉਹ ਦੁੱਖ ਤੇ ਆਉਂਦੇ ਆ, ਪਰ ਦੁੱਖਾਂ ਵਿੱਚੋਂ ਘਬਰਾਉਂਦੇ ਨਹੀਂ।
ਹਾਂਜੀ।
ਤੇ ਇਸ ਲਈ ਸਾਨੂੰ ਜਿਹੜੀ ਜਿਹੜੀ ਸੁੱਖ ਬਾਣੀ ਗੱਲ ਕਰ ਰਹੀ ਹੈ ਸੁੱਖ ਦੀ, ਉਹ ਸੁੱਖ ਜਿਹੜਾ ਉਹ ਸਾਡੇ ਮਨ ਨਾਲ ਸੰਬੰਧਿਤ ਆ, ਉਹ ਇੱਕ ਜੀਵਨ ਜਾਚ ਆ। ਤੇ ਮੈਂ ਕਿਹਾ ਤੁਸੀਂ ਜਿਉਂ ਜਿਉਂ ਬਾਣੀ ਹੋਰ ਪੜ੍ਹੋਗੇ, ਤੁਹਾਨੂੰ ਵਿਚਾਰੋਗੇ, ਤੁਹਾਨੂੰ ਹੋਰ ਕਲੀਅਰ ਕਲੈਰਿਟੀ ਆਊਗੀ ਕਿ ਅਸਲ ਵਿੱਚ ਗੁਰਬਾਣੀ ਕਿਹੜੇ ਸੁੱਖ ਦੀ ਗੱਲ ਕਰਦੀ ਹੈ, ਸੁੱਖ ਉਹ ਕਹਿੰਦੀ ਕਿਹਨੂੰ ਆ।
ਹਾਂਜੀ। ਹਾਂਜੀ। ਹਾਂਜੀ।
ਜਿਹੜੇ ਜਿਹਨੂੰ ਅਸੀਂ ਸੁੱਖ ਸਮਝਦੇ ਆ, ਉਹ ਤੇ ਸੁਵਿਧਾਵਾਂ ਗਈਆਂ, ਸਹੂਲਤਾਂ ਨੂੰ ਆਪਾਂ ਸੁੱਖ ਮੰਨੀ ਬੈਠੇ ਆ, ਪਰ ਸੁਵਿਧਾਵਾਂ ਵਿੱਚ ਸੁੱਖ ਨਹੀਂ ਹੁੰਦਾ। ਇਸ ਲਈ ਜਿੰਨੀਆਂ ਸਹੂਲਤਾਂ ਵੱਧ ਰਹੀਆਂ, ਉਨੇ ਸਾਡਾ ਮਨ ਜਿਹੜਾ ਉਹ ਸ਼ਾਂਤ ਹੋਣ ਦੀ ਬਜਾਏ ਬੇਚੈਨ ਹੋ ਰਿਹਾ।
ਬੇਚੈਨ ਹੋ ਰਿਹਾ,
ਤਾਂ ਖੈਰ ਬੱਚਿਆਂ ਦਾ ਵਾਜਬ ਸਵਾਲ ਆ, ਪਰ ਕਿਉਂਕਿ ਅਸੀਂ ਗੁਰਬਾਣੀ ਨੂੰ ਅਜੇ ਉਸ ਰੂਪ ਵਿੱਚ ਨਹੀਂ ਪੜ੍ਹ ਰਹੇ ਇਸ ਐਂਗਲ ਤੋਂ, ਅਸੀਂ ਸੁੱਖ ਸ਼ਬਦ ਦੇ ਕੇ ਹੀ ਅਸੀਂ ਜੋ ਅਸੀਂ ਸੁੱਖ ਸਮਝੀ ਬੈਠੇ ਹਾਂ, ਅਸੀਂ ਉਹਨੂੰ ਸੁੱਖ ਸਮਝਣ ਪੈਂਦੇ ਹਾਂ, ਉਹੀ ਅਸੀਂ ਗੁਰੂ ਸਾਹਿਬ ਦਾ ਟਿਕਾਉਣ ਲੱਗ ਪੈਂਦੇ ਹਾਂ, ਤੇ ਸ਼ਾਇਦ ਇਸ ਲਈ ਸਾਨੂੰ ਕਨਫਿਊਜ਼ਨ ਜਿਹੜੀ ਵੱਧ ਜਾਂਦੀ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਮੈਂ ਕਿਹਾ ਜੇ ਗੁਰਬਾਣੀ ਆਪਾਂ ਹੋਰ ਜੋ ਸਟੱਡੀ ਕਰਾਂਗੇ, ਪੜ੍ਹਾਂਗੇ, ਵਿਚਾਰਾਂਗੇ, ਤਾਂ ਸਾਨੂੰ ਬਹੁਤ ਜ਼ਿਆਦਾ ਕਲੈਰਿਟੀ ਆਊਗੀ ਕਿ ਅਸਲ 'ਚ ਗੁਰਬਾਣੀ ਜਿਹੜੀ ਆ ਉਹ ਸੁੱਖ ਕਹਿੰਦੀ ਕਿਹਨੂੰ ਆ, ਅਸੀਂ ਕਿਹਨੂੰ ਸਮਝੀ ਬੈਠੇ ਹਾਂ।
ਹਾਂਜੀ, ਹੌਲੀ ਹੌਲੀ। ਤੇ ਹਾਂਜੀ। ਹਾਂਜੀ।
ਇਸ ਤੋਂ ਇਲਾਵਾ ਤੁਸੀਂ ਕੀ ਸਮਝਦੇ ਹੋ ਹੋਰ ਗੁਰਬਾਣੀ ਦੀ ਤੁਹਾਨੂੰ ਕੀ ਕੁਛ ਜਿਹੜਾ ਉਹ ਸਿੱਖਣ ਨੂੰ ਸਮਝਣ ਨੂੰ ਮਿਲਿਆ?
ਹਾਂਜੀ, ਲਾਈਫ ਲਾਈਫ ਸਟਾਈਲ 'ਚ ਤੇ ਮੇਰੇ ਕਾਫੀ ਚੇਂਜ ਆਇਆ।
ਹਾਂ
ਜਦੋਂ ਪਹਿਲੇ ਹੁੰਦਾ ਸੀ ਸੋਸ਼ਲ ਮੀਡੀਆ ਜਦੋਂ ਨਇਆ ਨਇਆ ਆਇਆ ਤੇ ਮੋਬਾਈਲ ਜਿਕਨ ਸਟਾਰਟਿੰਗ 'ਚ ਮਾਰਨਿੰਗ ਦੀ ਆਪਣੀ ਸ਼ੁਰੂਆਤ ਕਰਨੀ ਤੇ ਹੁੰਦਾ ਸੀ ਕਿ ਨਿਊਜ਼ ਪੜ੍ਹ ਲਿੱਤੀ ਤੇ ਸੋਸ਼ਲ ਮੀਡੀਆ 'ਚ ਪਹਿਲੇ ਚਲੇ ਗਏ, ਤੇ ਉਹ ਦਿਨ 'ਚ ਫਿਰ ਕਾਫੀ ਭਾਰੀਪਨ ਜਿਹਾ ਰਹਿੰਦਾ ਸੀ।
ਹਾਂ ਹੂੰ ਹੂੰ
ਹੁਣ ਜਦੋਂ ਚੇਂਜਸ ਸ਼ੁਰੂ ਕੀਤੇ ਨੇ, ਮਾਰਨਿੰਗ 'ਚ ਸਟਾਰਟ ਜਪਜੀ ਸਾਹਿਬ ਦਾ ਪਾਠ ਕਰਕੇ ਹੁਣ ਮੈਂ ਕਰਨੀ ਆ, ਤੇ ਫਿਰ ਵੇਖਿਆ ਹੈ ਕਿ ਜੇਕਰ ਲੋਕਾਂ ਨਾਲ ਬਾਹਰ ਜਾ ਕੇ ਮਿਲੋ ਤੇ ਅਲੱਗ ਜਿਹਾ ਕੌਨਫੀਡੈਂਸ ਰਹਿੰਦਾ ਤੇ ਸਮਝਣ ਦੀ
ਹਾਂ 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 ਹਾਂ
ਅੰਡਰਸਟੈਂਡ ਕਰਨ ਦੀ ਦੂਜਿਆਂ ਨੂੰ, ਉਹ ਉਹ ਪਾਵਰ ਇਨਕਰੀਜ਼ ਹੋਈ ਹੈ।
ਹਾਂ ਹਾਂ।
ਹਾਂਜੀ, ਤੇ ਕਹਿੰਦੇ ਨੇ ਵੀ ਕਿ ਮਾਰਨਿੰਗ the, I think ਤਾਂ ਹੀ ਨਿਤਨੇਮ ਦੀ ਇੰਪੋਰਟੈਂਸ ਪਹਿਲੇ ਤੋਂ ਰਹੀ ਹੈ ਕਿ ਮਾਰਨਿੰਗ 'ਚ ਉੱਠ ਕੇ ਡੇਲੀ ਕਲੀਨਜ਼ਿੰਗ, ਡੇਲੀ ਮਾਈਂਡ ਦੀ, ਉਹ ਬਹੁਤ ਇੰਪੋਰਟੈਂਟ ਹੈ।
ਹੂੰ। ਹਾਂ ਹਾਂ।
ਤੇ ਤੇ ਜਦ ਅਸੀਂ ਮੈਂ ਮਤਲਬ ਮੈਂ ਆਪਣੇ 'ਚ ਚੇਂਜਸ ਵੇਖੇ ਨੇ ਕਿ ਮਾਰਨਿੰਗ 'ਚ ਹੁਣ ਜਦੋਂ ਮੈਂ ਫੋਨ 'ਚ ਸੋਸ਼ਲ ਮੀਡੀਆ ਨਿਊਜ਼ ਤੋਂ ਇਲਾਵਾ ਜੇ ਪਾਠ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਕਰਨੀ ਹੈ ਤੇ ਬਹੁਤ ਪੋਜ਼ਿਟਿਵਿਟੀ ਰਹਿੰਦੀ ਹੈ ਦਿਨ 'ਚ, ਕੰਮ 'ਚ ਐਨਰਜੀ ਰਹਿੰਦੀ ਹੈ ਤੇ ਹੈਪੀ ਜਿਹਾ ਨਿਕਲਦਾ ਹੈ ਦਿਨ।
ਹਾਂ ਹਾਂ। ਹੂੰ।
ਹਾਂਜੀ।
ਤੁਸੀਂ ਅੰਤ ਵਿੱਚ ਜਿਹੜੇ ਸਾਡੇ ਦਰਸ਼ਕ ਆ, ਉਹਨਾਂ ਨੂੰ ਆਪਣਾ ਤੁਹਾਡਾ ਜੋ ਅਨੁਭਵ ਆ, ਨਿੱਜੀ ਤਜਰਬਾ, ਉਹਦੇ ਆਧਾਰ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ।
ਤੁਸੀਂ ਤੁਹਾਡੇ ਦਰਸ਼ਕਾਂ ਲਈ ਕੀ ਆਖਰ 'ਚ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹ ਕਹਾਂਗੀ ਕਿ ਟੈਕਨੋਲੋਜੀ ਦੇ ਬਹੁਤ ਪੋਜ਼ਿਟਿਵ ਸਾਈਡ ਨੇ ਤੇ ਹੁਣ ਗੁਰਬਾਣੀ ਦੇ ਐਪਸ ਵੀ ਹੁਣ ਅਵੇਲੇਬਲ ਨੇ ਤੇ ਪਲੀਜ਼ ਐਪ ਨੂੰ ਡਾਊਨਲੋਡ ਕਰੋ ਤੇ ਗੁਰਬਾਣੀ ਸਮਝ ਕੇ ਪੜ੍ਹਨੀ ਜੇ ਸ਼ੁਰੂ ਕੀਤੀ ਤੇ ਉਹਦੇ ਵਿੱਚ ਲਾਈਫ 'ਚ ਬਹੁਤ ਪੋਜ਼ਿਟਿਵ ਚੇਂਜਸ ਆਉਂਦੇ ਤੁਹਾਡੇ।
ਹਾਂ ਹਾਂ। ਹੂੰ ਹੂੰ ਹੂੰ
ਹਾਂਜੀ, ਲਾਈਫ ਸਟਾਈਲ ਕਾਫੀ ਇੰਪਰੂਵ ਹੁੰਦੀ ਹੈ ਤੇ ਸਾਰੀ ਸ਼ੁਰੂਆਤ ਮਨ ਦੇ ਨਾਲ ਹੀ ਹੈ।
ਹੂੰ
ਜੇ ਮਨ ਚੰਗਾ ਹੈ ਤੇ ਸਾਰੇ ਲਾਈਫ ਦੇ ਸਾਰੇ ਦੂਜੇ ਐਸਪੈਕਟਸ ਉਹ ਠੀਕ ਰਹਿੰਦੇ ਨੇ।
ਹੂੰ ਹੂੰ।
ਹਾਂਜੀ।
ਤੁਹਾਡਾ ਮਨਮੀਤ ਕੌਰ ਜੀ ਬਹੁਤ ਬਹੁਤ ਧੰਨਵਾਦ। ਤੁਸੀਂ, ਮੈਨੂੰ ਪਤਾ ਤੁਹਾਡਾ ਬੜਾ ਜਿਹੜਾ ਉਹ ਬਿਜ਼ੀ ਸਕੇਜੂਲ ਆ, ਤੁਸੀਂ ਸਮਾਂ ਕੱਢਿਆ ਔਰ ਆਪਣਾ ਜਿਹੜਾ ਤੁਹਾਡਾ ਨਿੱਜੀ ਤਜਰਬਾ, ਜਿਹੜਾ ਜੋ ਤੁਸੀਂ ਗੁਰਬਾਣੀ ਨੂੰ ਪੜ੍ਹ ਕੇ, ਸਿੱਖ ਕੇ, ਸਮਝ ਕੇ ਜੋ ਤੁਸੀਂ ਹਾਸਲ ਕੀਤਾ, ਉਹ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ।
ਹਾਂਜੀ।
ਮੈਨੂੰ ਆਸ ਆ ਕਿ ਸਾਡੇ ਜਿਹੜੇ ਦਰਸ਼ਕ ਆ, ਉਹ ਜ਼ਰੂਰ ਤੁਹਾਡੇ ਇਸ ਜਿਹੜਾ ਤੁਹਾਡਾ ਆਪਣਾ ਨਿੱਜੀ ਤਜਰਬਾ, ਜੋ ਕਿ ਤੁਸੀਂ ਬਾਣੀ ਨੂੰ ਜਦੋਂ ਅਰਥਾਂ ਨਾਲ ਵਿਚਾਰ ਕੇ ਸਮਝਣਾ ਸ਼ੁਰੂ ਕੀਤਾ, ਤਾਂ ਤੁਹਾਨੂੰ ਜਿਹੋ ਜਿਹੀ ਤੁਹਾਡੇ ਅੰਦਰ ਤਬਦੀਲੀ ਆਈ, ਜੋ ਪਰਿਵਰਤਨ ਆਇਆ, ਜੋ ਤੁਹਾਡਾ ਦ੍ਰਿਸ਼ਟੀਕੋਣ ਬਦਲਿਆ, ਇਸ ਤੋਂ ਜ਼ਰੂਰ ਜਿਹੜਾ ਉਹ ਪ੍ਰੇਰਨਾ ਲੈਣਗੇ। ਅਸੀਂ ਇਹਨਾਂ ਸ਼ਬਦਾਂ ਨਾਲ ਇਹ ਪ੍ਰੋਗਰਾਮ ਜਿਹੜਾ ਇੱਥੇ ਸਮਾਪਤ ਕਰ ਰਹੇ ਹਾਂ। ਅਸੀਂ ਬੇਨਤੀ ਕਰਦੇ ਹਾਂ ਆਪਣੇ ਦਰਸ਼ਕਾਂ ਨੂੰ ਕਿ ਤੁਸੀਂ ਜੋ ਕੁਝ ਮਹਿਸੂਸ ਕਰਦੇ ਹੋ ਸਾਡੇ ਇਹਨਾਂ ਪ੍ਰੋਗਰਾਮਾਂ ਰਾਹੀਂ, ਤੋਂ ਜ਼ਰੂਰ ਜਿਹੜਾ ਤੁਸੀਂ ਉਹ ਆਪਣੇ ਕਮੈਂਟਸ ਰਾਹੀਂ ਸਾਡੇ ਤੱਕ ਪਹੁੰਚਾਉਣ ਦੀ ਖੇਚਲ ਕਰੋ, ਤਾਂ ਕਿ ਅਸੀਂ ਤੁਹਾਡੇ ਜਿਹੜੇ ਕਮੈਂਟਸ ਆ ਤੁਸੀਂ ਦੇਖ ਰਹੇ ਹੋ, ਅਸੀਂ ਤੁਹਾਨੂੰ ਤੁਹਾਡੇ ਕੋਲੋਂ ਬਹੁਤ ਕੁਝ ਸਾਨੂੰ ਸਿੱਖਣ ਸਮਝਣ ਨੂੰ ਮਿਲਦਾ, ਤੇ ਅਸੀਂ ਜ਼ਰੂਰ ਜਿਹੜਾ ਉਹਦੇ ਵਿੱਚ ਹੋਰ ਜਿਹੜਾ ਇਹਨਾਂ ਪ੍ਰੋਗਰਾਮ ਵਿੱਚ ਨਿਖਾਰ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਤੋ ਇਹਨਾਂ ਸ਼ਬਦਾਂ ਨਾਲ ਅਸੀਂ ਇੱਥੇ ਹੀ ਪ੍ਰੋਗਰਾਮ ਸਮਾਪਤ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।